ਹਾਂਜੀ, ਵਲੌਗ Veerpal Kaur ਵਿੱਚ ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ? ਲਓ ਜੀ, ਇਹ ਆਪਾਂ ਚਾਹ ਬਣਾ ਲਈ ਆ, ਨਾਲ ਲੈ ਲਈ ਆ ਪੰਜੀਰੀ। ਦੇਖੋ ਜੀ, ਲਓ ਜੀ, ਹਜੇ ਚਾਹ ਆਪਣੀ ਗਰਮ ਇਹਨੂੰ ਰੱਖਦੀ ਆ। ਆਪਾਂ ਤੁਹਾਨੂੰ ਦਿਖਾਉਣੀ ਅੱਜ ਟੋਪੀਆਂ ਬਣ ਕੇ ਆਈਆਂ ਆਪਣੇ ਕੋਲੇ, ਤੇ ਮੈਂ ਤੁਹਾਨੂੰ ਦਿਖਾਉਣੀ ਆ। ਇਹਨਾਂ 'ਚ ਕੋਈ ਤੁਹਾਨੂੰ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਤੇ ਅੱਜ ਠੰਡ ਵੀ ਇੰਨੀ ਕੁ ਜ਼ਿਆਦਾ, ਸ਼ਾਲ ਭਾਵੇਂ ਦੀ ਆਪਾਂ ਨਾ ਲੈਂਦੇ ਹਨਾ, ਚਲੋ ਕੋਈ ਗੱਲ ਨਹੀਂ। ਤੇ ਅੱਜ ਠੰਡ ਵੀ ਇੰਨੀ ਜ਼ਿਆਦਾ ਨਾ, ਮੇਰੇ ਬਾਹਰ ਬੈਠੀ ਦੀ ਬਾਂਹ 'ਚ ਪੀੜ ਪੈਣ ਲੱਗ ਗਈ, ਇੰਨੀ ਜ਼ਿਆਦਾ ਠੰਡ ਸੀ ਬਾਹਰ। ਹੁਣ ਆਪਾਂ ਅੰਦਰ ਰਜਾਈ 'ਚ ਆ ਗਈ ਹਾਂ ਤੇ ਚਾਹ ਆਪਾਂ ਬਣਾ ਕੇ ਲਿਆਂਦੀ ਕੋਲੇ, ਤੇ ਸਬਜ਼ੀ ਆਪਾਂ ਆਪਣੇ ਘਰ ਦੀ ਗੋਭੀ ਹੈ ਤੇ ਕੱਟ ਕੇ ਰੱਖਤੀ, ਹਜੇ ਨਹੀਂ ਬਣਾਉਂਦੇ ਗੇ। ਤੇ ਲਓ ਜੀ, ਆਪਾਂ ਤੁਹਾਨੂੰ ਦਿਖਾਉਣੀ ਆ, ਆਪਣੇ ਕੋਲ ਟੋਪੀਆਂ ਤੇ ਜਰਾਬਾਂ ਬਣ ਕੇ ਤਿਆਰ ਹੋਈਆਂ ਸੀਗੀਆਂ। ਮੈਂ ਕਿਹਾ ਮੈਂ ਦਿਖਾਵਾਂ ਆਪਦੀ YouTube family ਭੈਣਾਂ ਨੂੰ। ਬਹੁਤ ਧੰਨਵਾਦ ਤੁਹਾਡਾ, ਮੇਰਾ ਤਹਿ ਦਿਲੋਂ ਧੰਨਵਾਦ ਕਰਦੀ ਵੀ ਤੁਸੀਂ ਮੈਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ Veerpal Kaur vlog 'ਚ। ਇੰਨੇ ਮੈਨੂੰ ਆਰਡਰ ਆਉਂਦੇ ਤੇ ਇੰਨੀ ਵਧੀਆ ਮੇਰੀਆਂ ਵੀਡੀਓ ਚੱਲਦੀ ਆ, ਬਹੁਤ ਵਧੀਆ, ਧੰਨਵਾਦ। ਤੇ ਲਓ ਜੀ, ਇੱਕ ਤਾਂ ਪਹਿਲਾਂ ਸ਼ਾਲ ਜਾਣੀ ਲੋਡ ਕੀਤਾ ਵਾ। ਤੇ ਬਹੁਤ ਧੰਨਵਾਦ। ਹੋਰ ਸੁਣਾਓ ਜੀ, ਕਿਵੇਂ ਠੀਕ ਠਾਕ ਹੋ ਜੀ? ਤੇ ਅੱਜ ਆਪਣੇ ਕੋਲ ਟੋਪੀਆਂ ਕੁਛ ਪਹਿਲਾਂ ਵਾਲੀਆਂ ਪਈਆਂ, ਕੁਛ ਅੱਜ ਬਣ ਕੇ ਤਿਆਰ ਹੋਈਆਂ। ਤੇ ਤੁਹਾਨੂੰ ਇਹਨਾਂ 'ਚ ਜ਼ਰੂਰਤ ਆ, ਕੁਛ ਆਪਾਂ ਆਰਡਰ ਦੀਆਂ ਘੱਲਣੀਆਂ ਨੇ ਹਜੇ, ਕਿਉਂਕਿ ਕਿਸੇ ਦੇ ਨਾਲ ਹਜੇ ਕੁਛ ਬਲੌਜ ਬਣਾਉਣਾ, ਕਿਸੇ ਨਾਲ ਜਾਕਟ ਆ, ਤੇ ਉਹ ਫਿਰ ਆਪਾਂ ਰੱਖ ਲਾਂਗੇ, ਕਿਉਂਕਿ ਦਿਖਾ ਦਿੰਦੀ ਦੇਣੀਆਂ ਤਾਂ ਆਪਾਂ ਹੈ ਨਹੀਂ ਆ। ਤੇ ਜਦ ਤੱਕ ਉਹ ਵੀ ਹਫ਼ਤੇ 10 ਦਿਨਾਂ ਤੱਕ ਬਣ ਕੇ ਤਿਆਰ ਹੋਊਗਾ ਤੇ ਫਿਰ ਆਪਾਂ ਨਾਲ ਘੱਲਾਂਗੇ। ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਕਿਉਂਕਿ ਆਪਾਂ ਨਾਲ ਆਪਣੀ ਵੀਡੀਓ ਬਣ ਜੂਗੀ। ਤੇ ਲਓ ਜੀ, ਆਪਾਂ ਤੁਹਾਨੂੰ ਦਿਖਾਉਣੇ ਆ। ਸਭ ਤੋਂ ਪਹਿਲਾਂ ਤਾਂ ਆਪਣੇ ਕੋਲੇ ਜੀ ਸ਼ਕਾਪ ਬਣ ਕੇ ਤਿਆਰ ਹੋਇਆ, ਬਹੁਤ ਸੋਹਣਾ ਸ਼ਕਾਪ ਆ, ਦੇਖੋ ਜੀ, ਬਲੈਕ ਕਲਰ ਦਾ। ਹਾਂ, ਚਾਨਣ ਪਤਾ ਨਹੀਂ ਇਹਨਾਂ ਹਨੇਰਾ ਜਿਹਾ ਪੈਂਦਾ ਹੈਗਾ। ਚਲੋ ਜੀ, ਤੇ ਇਹ ਸ਼ਕਾਪ ਬਣ ਕੇ, ਜਿਹਨੂੰ ਟੋਪਾ ਕਹਿੰਦੇ ਆ, ਬਣ ਕੇ ਤਿਆਰ ਹੋਇਆ ਹੈਗਾ। ਬਹੁਤ ਵਧੀਆ ਟੋਪਾ ਬਣ ਕੇ ਤਿਆਰ ਹੋਇਆ ਹੈਗਾ। ਇਹ ਆਪਾਂ ਦੋ ਘੱਲਣੀ ਆ, ਇੱਕ ਚਿੱਟਾ ਤੇ ਇੱਕ ਕਾਲਾ। ਲਓ ਜੀ, ਬਹੁਤ ਸੋਹਣਾ ਨਾ ਖੁੱਲ੍ਹਾ ਡੁੱਲਾ ਬਣਾਇਆ ਵਾ ਤੇ ਬਹੁਤ ਵਧੀਆ ਵੱਡਾ ਸਾਰਾ ਬਣਾਤਾ ਪਿੱਛੇ ਤੋਂ ਵੀ। ਤੇ ਚਿੱਟਾ ਹਜੇ ਆਪਣੇ ਕੋਲ ਬਣ ਕੇ ਆਇਆ ਨਹੀਂ, ਕਾਲਾ ਬਣ ਕੇ ਆ ਗਿਆ ਸੀਗਾ। ਬਹੁਤ ਨਿਗਾਹ ਆ ਹਨਾ। ਤੁਹਾਨੂੰ ਵੀ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੋਵੇ, ਤੁਸੀਂ ਮੰਗਵਾ ਸਕਦੇ ਆ। ਤੇ ਬਸ ਇਹ ਆਪਾਂ ਨਾ ਭੈਣ ਵੀਡੀਓ ਵੇਖਦੇ ਹੋਣਗੇ। ਤੇ ਲਓ ਭੈਣੇ, ਬਣ ਕੇ ਤਿਆਰ ਹੋ ਗਿਆ ਇਹ। ਤੇ ਇੱਕ ਚਿੱਟਾ ਬਸ ਆਪਾਂ ਨੂੰ ਸ਼ਾਮ ਤੱਕ ਮਿਲ ਜੂਗਾ, ਫਿਰ ਆਪਾਂ ਸਵੇਰੇ ਤੁਹਾਡੀ ਬਲੌਜ ਦੇ ਨਾਲ ਕੋਰੀਅਰ ਕਰਵਾਵਾਂਗੇ। ਲਓ ਜੀ, ਬਹੁਤ ਸੋਹਣਾ ਡਿਜ਼ਾਈਨ ਵੀ ਵਿੱਚ ਪਾਤਾ। ਚਲੋ ਬਲੈਕ ਆ ਨਾ, ਅੰਦਰ ਥੋੜ੍ਹਾ ਹਨੇਰਾ ਪੈਂਦਾ, ਮੈਂ ਵੀਡੀਓ ਅੰਦਰ ਬੈਠੀ ਨੇ ਬਣਾਈ ਆ। ਤੇ ਤੁਹਾਨੂੰ ਵੀ ਜ਼ਰੂਰਤ ਹੋਵੇ, 200, 200 ਰੁਪਈਆ ਰੇਟ ਰਹੂਗਾ। ਬਹੁਤ ਸੋਹਣਾ ਇਹ ਬਣ ਕੇ ਤਿਆਰ ਹੋਇਆ ਹੈਗਾ। ਲਓ ਜੀ, ਇਹ ਬਣ ਕੇ ਤਿਆਰ ਹੋਇਆ ਹੈਗਾ। ਤੇ ਇੱਕ ਆਪਣੇ ਕੋਲ ਜਰਾਬਾਂ ਬਣ ਕੇ ਤਿਆਰ ਆਈਆਂ ਹਨਾ, ਜਿਵੇਂ ਜਿਵੇਂ ਮੈਨੂੰ ਕੋਲ ਬਣ ਕੇ ਆ ਜਾਂਦੀ ਚੀਜ਼, ਫਿਰ ਆਪਾਂ ਤੁਹਾਨੂੰ ਦਿਖਾ ਦਿੰਦੇ ਹੁੰਦੇ ਹਾਂ ਹਨਾ। ਇਹਦੇ ਨਾਲ ਦੀ ਜਰਾਬ ਕਿੱਥੇ ਰਹਿ ਗਈ ਆਪਣੇ ਕੋਲ ਹਨਾ? ਆਹ ਆ ਗਈ, ਰਜਾਈ 'ਚ ਹੀ ਰਹਿ ਗਈ ਸੀ। ਲਓ ਜੀ, ਇਹ ਜਰਾਬਾਂ ਬਣ ਕੇ ਤਿਆਰ ਹੋਈਆਂ ਆਪਣੇ ਕੋਲ। ਦੇਖੋ ਜੀ, ਬਹੁਤ ਸੋਹਣੀਆਂ ਹਨਾ ਬਣੀਆਂ ਨੇ, ਪੋਲੀਆਂ ਪੋਲੀਆਂ। 200, 200 ਰੁਪਈਆ ਰੇਟ ਰਹੂਗਾ। ਤੁਹਾਨੂੰ ਵੀ ਜ਼ਰੂਰਤ ਹੋਵੇ, ਤੁਸੀਂ ਮੰਗਵਾ ਸਕਦੇ ਆ। ਲਓ ਜੀ, ਤੇ ਇੱਕ ਇਹ ਕਲਰ ਹਨਾ, ਜਰਾਬਾਂ ਤਾਂ ਆਪਣੇ ਕੋਲ ਤਿੰਨ ਜੋੜੇ, ਚਾਰ ਜੋੜੇ ਆ, ਤਿੰਨ ਜੋੜੇ ਹੀ ਆਪਣੇ ਕੋਲ ਜਰਾਬਾਂ ਦੇ, ਤੁਸੀਂ ਮੰਗਵਾ ਸਕਦੇ। ਕਿਉਂਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਦਿੰਦੀ ਹਾਂ, ਜਿਹੜੀ ਆਪਣੇ ਕੋਲ ਉੱਨ ਜ਼ਿਆਦਾ ਵੱਧ ਜਾਵੇ ਹੈ ਨਾ ਆਪਾਂ ਨੂੰ, ਫਿਰ ਆਪਾਂ ਇਸ ਤਰ੍ਹਾਂ ਬਣਵਾ ਲੈਂਦੇ ਹੁੰਦੇ। ਮੈਂ ਕੋਈ ਚੀਜ਼ ਬਣਾਵਾਂ, ਕੋਟੀ ਜਾਕਟ ਦੀ ਲੈ ਕੇ ਆਵਾਂ, ਫਿਰ ਆਪਾਂ ਵੱਧ ਲੈ ਕੇ ਆਉਣੇ ਹੁੰਦੇ, ਮੇਰੇ ਇਸ ਤਰ੍ਹਾਂ ਕੰਮ ਆ ਜਾਂਦੀ, ਪਰ ਥੋੜ੍ਹਨ ਵੇਲੇ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਹੈਗਾ। ਲਓ ਜੀ, 200, 200 ਰੁਪਈਆ ਰੇਟ ਰਹੂਗਾ। ਇਹ ਆਪਣੇ ਕੋਲ ਤਿੰਨ ਆ, ਤੁਸੀਂ ਤਿੰਨ ਵੀ ਮੰਗਵਾ ਸਕਦੇ ਆ। ਲਓ ਜੀ, ਕਿਉਂਕਿ ਬਲੈਕ ਕਲਰ ਆਪਣੇ ਕੋਲ ਜ਼ਿਆਦਾ ਵੱਧ ਜਾਂਦਾ, ਬਲੈਕ ਚੀਜ਼ ਆਪਾਂ ਜ਼ਿਆਦਾ ਬਣਾਉਣੀ ਆ। ਲਓ ਜੀ, ਇਹ ਜਰਾਬਾਂ 2-200 ਰੁਪਈਆ ਰੇਟ ਆ, ਤੁਸੀਂ ਲੈ ਸਕਦੇ ਆ। ਤੇ ਇਹ ਟੋਪੀ ਬਣ ਕੇ ਤਿਆਰ ਹੋ ਆਈ ਆਪਣੇ ਕੋਲ। ਇਹ ਪੱਛ ਵੀ ਆਪਣੇ ਕੋਲ ਕਾਫੀ ਪਈ ਆ, ਆਪਾਂ ਫਿਰ ਬਾਅਦ 'ਚ ਇਹਦੀਆਂ ਵੀ ਟੋਪੀਆਂ ਜਰਾਬਾਂ ਹੋਰ ਬਣਵਾਵਾਂਗੇ। ਲਓ ਜੀ, ਇਹ ਬਲੈਕ ਕਲਰ ਦੀ ਪਹੁੰਚ ਗਈ ਆਪਣੇ ਕੋਲ। 200 ਰੇਟ ਆ, 200 ਰੁਪਈਆ ਰੇਟ ਰਹੂਗਾ ਇਹਦਾ। ਆਪਾਂ ਬਾਹਰ ਬੈਠਿਆਂ ਨੇ ਬਣਾਉਣੀ ਸੀ ਪਹਿਲਾਂ, ਸਗੋਂ ਮੈਂ ਬਾਹਰ ਬੈਠੀ ਸੀਗੀ ਤੇ ਮੇਰੇ ਨਾ ਪੀੜ ਪੈਣ ਲੱਗੀ ਬਾਂਹ 'ਚ, ਹਾਏ, ਬਾਹਰ ਬੈਠਣ ਦੇ ਨਾਲ, ਕਿਉਂਕਿ ਹਵਾ ਜ਼ਿਆਦਾ ਪੈਂਦੀ, ਸਾਰਾ ਦਿਨ ਅੰਦਰ ਵੀ ਨਹੀਂ ਬੈਠਿਆ ਜਾਂਦਾ ਹੈਗਾ। ਬਾਹਰ ਵੀ ਫਿਰ ਕੰਮ ਧੰਦੇ ਬਹੁਤ ਹੁੰਦੇ ਆ। ਲਓ ਜੀ, 200, 200 ਰੁਪਈਆ ਰੇਟ ਰਹੂਗਾ ਇਹਦਾ। ਲਓ ਜੀ, 200 ਰੁਪਈਆ ਰੇਟ ਰਹੂਗਾ ਜੀ। ਇਹ ਆਪਣੀਆਂ ਨਾ ਭੈਣ ਦੀਆਂ ਆਰਡਰ ਵਾਲੀਆਂ ਭੈਣ ਵੀਡੀਓ ਵੇਖਦੇ ਹੋਣਗੇ, ਤੇ ਇਹ ਭੈਣੇ ਵੀ ਤੁਸੀਂ ਇਹ ਨਾ ਕਹੋ ਵੀ ਸਾਨੂੰ ਵੀਡੀਓ ਦਿਖਾ ਤੇ ਵੀ ਦੇ ਦਿੰਦੇ, ਆਪਾਂ ਦੇਣੀਆਂ ਨਹੀਂ, ਤੁਹਾਡੀਆਂ ਤਿੰਨੇ ਰੱਖ ਲਈਆਂ, ਕਿਉਂਕਿ ਆਪਾਂ ਅੱਜ ਵੀਡੀਓ ਬਣਾਉਣੀ ਕਰਕੇ ਦਿਖਾਤੀਆਂ। ਤੇ ਇਹ ਭੈਣ ਦੀਆਂ ਹੈਗੀਆਂ ਦੋ ਨਾਲ ਚਿੱਟੇ ਰੰਗ ਦੀਆਂ, ਜਦੋਂ ਚਿੱਟੇ ਦੀਆਂ ਇੱਕ ਦੋ ਦਿਨਾਂ ਤੱਕ ਬਣ ਕੇ ਤਿਆਰ ਹੋ ਗਈਆਂ, ਤੇ ਭੈਣੇ ਟੈਨਸ਼ਨ ਨਾ ਲਈ ਤੁਸੀਂ। ਇਹ ਕਲਰ ਪੀਚ ਤੇ ਦੋ ਬਲੈਕ ਪਸੰਦ ਕੀਤੇ ਸੀ, ਦੋ ਚਿੱਟੀਆਂ, ਤੇ ਬਸ 2 ਦਿਨਾਂ ਤੱਕ ਤੁਸੀਂ ਵੇਟ ਕਰੋ, ਤੁਹਾਡੀਆਂ ਪੰਜ ਟੋਪੀਆਂ ਆਪਾਂ ਘੱਲ ਦਾਂਗੇ। ਵੈਸੇ ਮੈਂ ਵੀਡੀਓ 'ਚ ਦਿਖਾਤੀਆਂ ਵੀ ਇਹਦੇ ਨਾਲ ਦੇ ਕਲਰ ਦੀਆਂ ਤੁਸੀਂ ਬਣਵਾ ਸਕਦੇ ਆ। ਮੇਰਾ ਇਹ ਮਤਲਬ, ਹਾਂਜੀ, ਇਹ ਭੈਣ ਦੀਆਂ ਨੇ ਆਰਡਰ ਵਾਲੀਆਂ, ਇਹ ਆਪਾਂ ਘੱਲਣੀਆਂ ਨੇ। ਇਹਦੇ ਨਾਲ ਦੋ ਚਿੱਟੀਆਂ ਨੇ, ਆਪਾਂ ਉਹ ਵੀ ਬਣ ਕੇ ਤਿਆਰ ਹੋਈ, ਉਹ ਵੀ ਘੱਲ ਦੇਣੀਆਂ। ਤੇ ਆਹ ਪੀਚ ਕਲਰ ਆਹ ਆ ਗਈਆਂ।
ਇਹ ਫੇਰ ਆ ਗਈਆਂ ਬਣ ਕੇ ਆਪਣੇ ਕੋਲ। ਦੇਖੋ ਜੀ, ਇਹਦੇ ਨਾਲ ਦੀਆਂ ਆਪਣੇ ਕੋਲ ਹਜੇ ਹੋਰ ਵੀ ਬਣ ਕੇ, ਇਹ ਵੀ ਭੈਣ ਦੀ। ਲਓ ਜੀ, ਇਹ ਡਿਜ਼ਾਈਨ ਵਾਲੀਆਂ ਹੋਰ ਆ ਗਈਆਂ। ਇਹ ਇੰਨੀ ਕੁ ਪਾਛਾਂ ਵਧੀ ਵਿੱਚ ਹੀ ਉਹਨਾਂ ਨੇ ਪਾਤੀ। ਤੇ ਇਹਦੇ ਨਾਲ ਦੀਆਂ ਆਪਣੇ ਕੋਲੇ ਦੇਖਾਂਗੇ, ਜੇ ਪਾਛਾਂ ਦੀ ਇੱਕ ਅੱਧੀ ਦੀ ਹੋਰ ਪਈ ਹੋਈ ਤਾਂ ਬਣਾਵਾਂਗੇ। ਲਓ ਜੀ, ਆ ਵੀ ਆਹ ਡਿਜ਼ਾਈਨ ਦੀਆਂ ਭੈਣ ਜੀ ਅੱਜ ਫੜਾ ਕੇ ਗਏ ਆ ਤੇ ਇੱਕ ਇਹ ਡਿਜ਼ਾਈਨ ਦੀਆਂ। ਇਹਨਾਂ 'ਚ ਵੀ ਭੈਣ ਦੀ ਇੱਕ ਨਾ ਸਿਲੈਕਟ ਕੀਤੀ ਹੋਈ ਹੈ, ਚਾਰੇ ਇੱਕੋ ਰੰਗ ਦੇ ਨੇ। ਤੇ ਇਹ ਭੈਣ ਦੀਆਂ ਨੇ, ਇਹਦੇ ਨਾਲ ਉਹਨਾਂ ਦੀ ਚਿੱਟੀ ਜਾਕਟ ਬਣਾ ਕੇ ਘੱਲਣੀ ਆ। ਜਿੱਦਣ ਜਾਕਟ ਬਣ ਕੇ ਤਿਆਰ ਹੋ ਗਈ, ਫਿਰ ਆਪਾਂ ਇੱਕ ਪੀਸ ਉਹਨਾਂ ਦਾ ਵਿੱਚ ਪਾ ਦਾਂਗੇ। ਤਿੰਨ ਪੀਸ ਆਪਣੇ ਕੋਲੇ ਪਏ ਆ, ਤੁਸੀਂ ਮੰਗਵਾ ਸਕਦੇ ਆ। ਮੈਨੂੰ ਯਾਦ ਨਹੀਂ, ਸ਼ਾਇਦ ਇੱਕ ਤਾਂ ਮੈਨੂੰ ਪੱਕਾ ਹੀ ਪਤਾ ਹੁਸ਼ਿਆਰਪੁਰ ਤੋਂ ਭੈਣ ਦੀ ਕੋ ਜਾਕਟ ਆ, ਉਹ ਆਪਾਂ ਆਪਦੇ ਕਲਰ ਦੇ ਹਿਸਾਬ ਨਾਲ ਹੀ ਬਣਾਉਣੀ ਆ ਤੇ ਵਧੀਆ ਉੱਨ ਵਾਲੀ ਬਣਾ ਕੇ ਦੇਣੀ ਆ, ਉਹਨਾਂ ਦਾ ਆਰਡਰ ਆ ਵੀ ਵਧੀਆ ਚਾਹੀਦੀ ਸਾਨੂੰ। ਤੇ ਇੱਕ ਉਹਨਾਂ ਨੇ ਟੋਪੀ ਤਿਆਰ ਪਸੰਦ ਕੀਤੀ ਆ, ਇਹ ਇੱਕ ਆਪਾਂ ਉਹਨਾਂ ਨੂੰ ਦੇਵਾਂਗੇ। ਤਿੰਨ ਆਪਣੇ ਕੋਲੇ ਪਈਆਂ, ਤੁਸੀਂ ਮੰਗਵਾ ਸਕਦੇ। 200, 200-200 ਰੁਪਈਆ ਇਹਨਾਂ ਦਾ ਰੇਟ ਰਹੂਗਾ। ਲਓ ਜੀ, ਲਓ ਜੀ, ਇਹ ਕੁਛ ਆਰਡਰ ਦੀਆਂ ਚਲੋ ਦਿਖਾਤੀਆਂ, ਤੁਹਾਨੂੰ ਆਈਡੀਆ ਹੋ ਗਿਆ ਹੈ ਨਾ। ਤੇ ਤੁਸੀਂ ਮੰਗਵਾ ਸਕਦੇ ਆ, ਜੇ ਤੁਸੀਂ ਆਪਦੇ ਹਿਸਾਬ ਨਾਲ ਵੀ ਕਲਰ ਮੰਗਵਾਉਣੀ ਆ ਤੇ ਆਪਾਂ ਜਾਂ ਉਹ ਵੀ ਬੁਣ ਕੇ ਤੁਹਾਨੂੰ ਘੱਲ ਦਾਂਗੇ। ਲਓ ਜੀ, ਇਹ ਵੀ ਤਿੰਨ ਟੋਪੀਆਂ ਆਪਣੇ ਕੋਲੇ ਫਰੀ ਵਾਧੂ ਪਈਆਂ, ਤੁਸੀਂ ਮੰਗਵਾ ਸਕਦੇ ਆ ਤਿੰਨ। ਇੱਕ ਆਪਣੇ ਕੋਲੇ ਆ ਵੀ ਵਾਧੂ ਪਈ ਨੇ, ਇਹ ਵੀ ਮੰਗਵਾ ਸਕਦੇ ਆ। ਤੇ ਬਸ ਆਹ ਆਪਣੀਆਂ ਤਿੰਨ ਹੈਗੀਆਂ ਜੀ ਆਰਡਰ ਦੀਆਂ, ਤੁਸੀਂ ਉਹ ਆਈਡੀਆ ਲਾ ਸਕਦੇ ਆ, ਤੁਸੀਂ ਬਣਵਾ ਸਕਦੇ ਆ ਇਸ ਤਰ੍ਹਾਂ, ਹੈ ਨਾ। ਇਹ ਆਪਾਂ ਘੱਲਣੀਆਂ ਭੈਣ ਦੀਆਂ, ਪਤਾ ਨਹੀਂ ਕਿੱਥੋਂ, ਮੋਰਿੰਡੇ ਤੋਂ। ਹਾਂ ਸੱਚੇ, ਮੋਰਿੰਡੇ ਤੋਂ ਭੈਣ ਸੱਚ। ਹਾਂ ਭੈਣ, ਤੁਸੀਂ ਵੀਡੀਓ ਦੇਖਦੇ ਮੋਰਿੰਡੇ ਵਾਲੀ ਭੈਣ ਦੀਆਂ। ਇਹ ਤੁਹਾਡੀਆਂ ਅਲੱਗ ਰੱਖਤੀਆਂ, ਦੋ ਟੋਪੀਆਂ ਤੁਹਾਡੀਆਂ ਬਣ ਕੇ ਤਿਆਰ ਹੋਈਆਂ ਤੇ ਆਪਾਂ ਘੱਲ ਦਾਂਗੇ। ਤੇ ਇਹਦੇ ਵਿੱਚੋਂ ਸਾਡੇ ਕੋਲ, ਤੁਹਾਡੇ ਆਪਣੇ ਕੋਲ ਹੈਗੀਆਂ ਇੱਕ ਆਰਡਰ ਵਾਲੀ ਤਿੰਨ ਚਾਰ ਟੋਪੀਆਂ ਆਪਣੇ ਕੋਲੇ ਪਈਆਂ, ਚਾਰ ਤੁਸੀਂ ਮੰਗਵਾ ਸਕਦੇ ਆ। ਜੇ ਕਲਰ ਤੁਸੀਂ ਵਾਈਟ ਬਲੈਕ ਕੁਛ ਬਣਵਾਉਣਾ, ਬਲੈਕ ਦੇ ਵਿੱਚ ਖਤਮ ਹੋ ਗਈਆਂ, ਹੁਣ ਆਪਣੇ ਕੋਲੇ ਹੈ ਨਹੀਂ ਆ, ਤੁਸੀਂ ਮੰਗਵਾ ਸਕਦੇ। ਇਹ ਆਪਣੇ ਕੋਲੇ ਆਰਡਰ ਦੀਆਂ ਰੱਖਤੀਆਂ ਤੇ ਇਹ ਚਾਰ ਆਪਣੀਆਂ ਹੈਗੀਆਂ ਜੀ, ਇਸ ਤਰ੍ਹਾਂ ਤੁਸੀਂ ਮੰਗਵਾ ਸਕਦੇ ਆ। ਤੇ ਇਹ ਹੈਗੇ ਆ ਜੀ, ਇਹ ਤਾਂ ਵੈਸੇ ਮੈਂ ਤੁਹਾਨੂੰ ਦਿਖਾਤੀ ਵੀਡੀਓ 'ਚ, ਤਾਂ ਮੇਰੇ ਲਈ ਵੀ ਸੀਗੀ। ਦੇਖੋ ਜੀ, ਮੈਂ ਵੀਡੀਓ ਬਣਾਉਣ ਦੀ ਮਾਰੀ ਨੇ ਫਿਰ ਮੈਂ ਲਾਤੀ। ਇਹ ਤਾਂ ਮੇਰੀ ਆਪਦੀ ਆ, ਆਏ ਨਾ ਕਿ ਉਹ ਵੀ ਸਾਫ ਵੇਖਣੀ ਆਹ ਕਲਰ ਸੋਹਣਾ ਵਾ। ਇਹ ਤਾਂ 3-4 ਸਾਲ ਪੁਰਾਣੀ ਆ ਮੇਰੀ, ਇਹ ਮੇਰੀ ਡੇਲੀ ਰੂਟੀਨ 'ਚ ਮੇਰੀਆਂ ਕਈ ਲਾਈਆਂ ਵੀਆਂ। ਅੱਜ ਫਿਰ ਮੈਂ ਇਹ ਲੈ ਲਈ ਆ ਕਿ 2-3 ਦਿਨਾਂ ਬਾਅਦ ਫਿਰ ਧੋ ਦੇਈਦੀਆਂ ਨਾ। ਉਹ ਤਾਂ ਬਲੈਕ ਸੀ ਪਹਿਲਾਂ ਮੇਰੇ ਕੋਲ ਤੇ ਅੱਜ ਇਹ ਤਾਂ ਮੇਰੀ ਹੈ, ਤਾਂ ਮੈਂ ਲਾਉਂਗੀ ਹੁਣ। ਵੀਡੀਓ ਦੀ ਮਾਰੀ ਨੂੰ ਮੈਂ ਸਿਰ ਨੰਗਾ ਕਰ ਲਿਆ, ਨਹੀਂ ਤਾਂ ਇੰਨੀ ਠੰਡ ਆ ਹਨਾ। ਤੇ ਇਹ ਸ਼ਕਾਪ ਆ ਭੈਣ ਦਾ, ਇਹ ਵੀ ਆਰਡਰ ਆ। ਇਹ ਆਪਾਂ ਸਵੇਰੇ ਘੱਲ ਦਾਂਗੇ ਕਿਉਂਕਿ ਉਹਨਾਂ ਦਾ ਵਾਈਟ ਕਲਰ ਦਾ, ਚਿੱਟੇ ਰੰਗ ਦਾ ਉਹਨਾਂ ਦਾ, ਬਸ ਅੱਜ ਸ਼ਾਮ ਤੱਕ ਬਣ ਜੂ ਤੇ ਘੱਲ ਦਾਂਗੇ। ਚਲੋ ਜੀ, ਇਹਦੇ 'ਚ ਥੋੜ੍ਹਾ ਬਹੁਤਾ ਸਮਾਨ ਹੈਗਾ, ਤੁਸੀਂ ਮੰਗਵਾ ਸਕਦੇ। ਠੰਡ ਬਹੁਤ ਜ਼ਿਆਦਾ ਆ, ਤੁਸੀਂ ਮੰਗਵਾਓ। ਤੇ ਬਲੈਕ ਵਿੱਚ ਆਪਣੇ ਕੋਲ ਖਤਮ ਆ, ਬਲੈਕ ਤੁਹਾਨੂੰ ਆਪਾਂ ਬਣਾ ਕੇ ਦੇ ਸਕਦੇ ਹਾਂ। ਪਰ ਇਹ ਭੈਣ ਦਾ ਫੋਨ ਆਇਆ ਹੋਇਆ, ਆਰਡਰ ਇਹਨਾਂ ਦੀਆਂ ਬੁੱਕ ਕੀਤੀਆਂ ਹੋਈਆਂ ਨੇ। ਚਲੋ ਜੀ, ਠੀਕ ਆ, ਜਰਾਬਾਂ ਵੀ ਤੁਸੀਂ ਮੰਗਵਾ ਸਕਦੇ ਆ। ਚਲੋ ਜੀ, ਵੀਡੀਓ ਜ਼ਿਆਦਾ ਲੰਬੀ ਹੋ ਗਈ, 9 ਮਿੰਟ ਦੀ ਹੋਈ, ਕੈਮਰਾ ਵੀ ਡਿੱਗਦਾ ਮੋਬਾਈਲ। ਲਓ ਜੀ, ਇਹ ਤੁਸੀਂ ਤਿੰਨ ਜੋੜੇ ਮੰਗਵਾ ਸਕਦੇ ਆ। ਚਲੋ ਜੀ, ਠੀਕ ਆ, ਬਹੁਤ ਧੰਨਵਾਦ ਆਪਣੇ ਨਾਲ ਜੁੜਨ ਦਾ।